ਆਇਓ ਆਇਓ ਬਾਈ, ਟੈਂਕੀਆਂ ਭਰਾਈਏ ਟੈਂਕੀਆਂ। ਵੜੈਚ ਟਰੈਕਟਰ ਵਾਲੇ ਵੀਰੋ ਬੁੱਧਵਾਰ ਨੂੰ ਟੈਂਕੀਆਂ ਭਰਾ ਕੇ ਦਿੰਦੇ ਨੇ। ਐ ਮੰਨ ਲਓ ਵੀ ਅੱਜ ਤਿੰਨ ਟਰੈਕਟਰ ਸੇਲ ਹੋ ਗਏ ਇਦੂੰ ਪਹਿਲਾਂ। ਆਹ ਸਵਰਾਜ 855 ਤੇ ਇੱਧਰ 5210, 5210, ਸਵਰਾਜ 855। ਫੁੱਲ ਕਰਦੇ, ਫੁੱਲ ਜਮਾ ਕਰਦੇ, ਭਰਦੇ, ਭਰਦੇ, ਭਰਦੇ।
Mixed by Rinku Sen. Mixed by Rinku.
ਕਰਦੇ ਫੁੱਲ। ਕਿੰਨੇ ਦਾ ਹੋ ਗਿਆ? 9000 ਦਾ ਹੋ ਗਿਆ ਵੀਰੋ, 9000 ਦਾ। ਆਹ ਮੁੰਡਾ ਬੈਠਾ, ਕੀ ਨਾਮ ਆ ਵੀਰਾ?
ਗੁਰਵਿੰਦਰ ਜੀ।
ਭਰਦੇ ਪੂਰੇ ਫੁੱਲ ਕਰਦੇ, ਫੁੱਲ। ਖੁਸ਼ ਆ ਪੂਰੇ ਤਾਇਆ, ਖੁਸ਼ ਆ?
ਬਾਗੋ ਬਾਗ।
ਪੂਰਾ ਬਾਗੋ ਬਾਗ ਆ। ਵੜੈਚ ਟਰੈਕਟਰ ਵਾਲੇ ਭਰਾਵੋ, ਬੁੱਧਵਾਰ ਨੂੰ ਕਮਿਸ਼ਨ ਫ੍ਰੀ, ਟੈਂਕੀਆਂ ਫੁੱਲ, ਟੈਂਕੀਆਂ ਫੁੱਲ ਕਰਾ ਕੇ ਦਿੰਦੇ ਆ ਵੀਰੋ। ਟੈਂਕੀਆਂ ਵੱਦੇ ਜਾਣ ਜਾਣ ਦੇ, ਭਰਦੇ, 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 ਭਰਦੇ। ਹਾਂ, ਓਕੇ। ਆਹ ਦੇਖੋ, ਪਹਿਲਾਂ ਇਹਦਾ ਵੀ ਥੱਲੇ ਡੁੱਲ੍ਹ ਗਿਆ ਤੇਲ ਤੇ ਇਹਦੀਆਂ ਵੀ ਵੱਜ ਗਈਆਂ ਤੀਰੀਆਂ। ਦੇਖ, ਓਕੇ ਨਾ ਜਮਾ?
ਹਾਂਜੀ, ਹਾਂਜੀ, ਓਕੇ।
ਜਮਾ ਭਰ ਗਿਆ?
ਹਾਂਜੀ, ਫੁੱਲ ਆ ਜੀ, ਫੁੱਲ ਆ ਜੀ।
ਦੇਖੀ ਲਾ ਕੇ, ਉਂਗਲ ਲਾ ਕੇ ਦੇਖ।
ਫੁੱਲ ਆ ਜੀ, ਫੁੱਲ ਆ ਜੀ। ਹਾਂਜੀ, ਹਾਂਜੀ।
ਵਾਹ, ਠੀਕ ਆ, ਓਕੇ।
ਓਕੇ ਆ ਜੀ।
ਦਿਓ ਵਧਾਈਆਂ ਬਾਈ ਵਰਗਿਆਂ ਨੂੰ ਵੀਰੋ, ਤੁਸੀਂ ਵੀ ਖਰੀਦੋ ਵੜੈਚ ਟਰੈਕਟਰ ਜਦੋਂ ਟਰੈਕਟਰ ਟੈਂਕੀਆਂ ਫੁੱਲ ਕਰਵਾ ਕੇ ਦਿਨ ਬੁੱਧਵਾਰ ਨੂੰ, ਦਿਨ ਬੁੱਧਵਾਰ ਨੂੰ ਸਪੈਸ਼ਲ ਆਫਰ ਹੁੰਦੇ ਆ ਵੀਰੋ। ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣੇ ਆ ਵੀਰੋ। ਅੱਜ 1 ਅਕਤੂਬਰ 2025 ਦੀ ਵੀਡੀਓ ਬਣਾ ਰਹੇ ਆ। ਸਤੰਬਰ ਮਹੀਨਾ ਸਾਰਾ ਖਤਮ ਹੋ ਚੁੱਕਿਆ ਹੈਗਾ। ਥੋੜੇ ਜਿਹੇ ਟਰੈਕਟਰ ਘਟ ਗਏ ਟਾਰਗੇਟ 'ਚ। ਆਉਂ ਮੰਨ ਲਓ 28 ਟਰੈਕਟਰ ਆਪਣੇ ਸੇਲ ਹੋ ਗਏ ਸੀਗੇ, ਪੰਜ ਟਰੈਕਟਰ ਇਕੱਠੇ ਕੱਲ ਵਕੀਲ ਨੂੰ ਦੇ ਦਿੱਤੇ ਸੀ। ਟੋਟਲ 33 ਟਰੈਕਟਰ ਹੋ ਗਏ ਛੋਟੇ ਟਰੈਕਟਰ ਪਾ ਕੇ। ਵੀ ਸੋਚਿਆ ਸੀ ਵੱਡੇ 35 ਟਰੈਕਟਰ ਕਰਨੇ ਆ, ਘਟ ਗਏ ਟਰੈਕਟਰ। ਕਿਉਂ ਛੋਟੇ ਟਰੈਕਟਰ ਗਿਣਤੀ 'ਚ ਨਹੀਂ ਆਉਂਦੇ, 28 ਕੀ ਹੋਏ ਆ, ਉਹ 33 ਹੋ ਗਏ, ਪੰਜ ਛੋਟੇ ਟਰੈਕਟਰ ਵਕੀਲ ਨੂੰ ਦਿੱਤੇ ਆ। ਅੱਜ ਫੇਰ ਨਵੇਂ ਮਹੀਨੇ ਦੀ ਸ਼ੁਰੂਆਤ ਕਰੀ ਆ। ਆਹ ਮਹੀਨੇ ਦੇਖੋ ਪ੍ਰਮਾਤਮਾ ਕਿੰਨੀ ਕੁ ਮਿਹਰ ਕਰਦਾਗਾ। ਵੀਰ ਅੱਗੇ ਆਏ ਆ ਨਾਲ ਮੇਰੇ, ਪਿੰਡ ਇਹਨਾਂ ਦਾ ਹੈਗਾ ਗਾ ਭੰਗਾਲੀ, ਹਰਪ੍ਰੀਤ ਸਿੰਘ ਸਮਰਾ ਜੀ ਮੇਰੇ ਨਾਲ ਖੜੇ ਆ। ਭੰਗਾਲੀ ਹੈ ਕਿ ਕਿਹੜਾ ਗਾ? ਭੰਗਾਲੀ ਕਲਾਂ, ਭੰਗਾਲੀ ਖੁਰਦ, ਭੰਗਾਲੀ ਖੁਰਦ। ਤੇ ਮੇਰਾ ਵੱਡਾ ਭਰਾ ਨਾਲ ਖੜਾ ਗਾ। ਹਰੇਕ ਵੀਡੀਓ ਤੇ ਬਾਈ ਦਾ ਕਮੈਂਟ ਆਉਂਦਾ, ਹਰੇਕ ਵੀਡੀਓ ਸ਼ੇਅਰ ਕਰਦਾ ਹੈਗਾ ਬਾਈ ਕੁਲਵੰਤ ਸਿੰਘ ਕਾਂਤਾ, ਕੁਲਵੰਤ ਸਿੰਘ ਕਾਂਤਾ ਬਰਾੜ ਸਾਹਿਬ, ਪਿੰਡ ਪੰਜ ਗਰਾਈਆਂ। ਆ ਦੂਜੀ ਵਾਰ ਆਏ ਆ, ਐ ਮੰਨ ਲਓ ਮਹੀਨੇ ਕੁ ਬਾਅਦ ਦੂਜੀ ਵਾਰ ਆ ਗਏ। ਹੁਣ ਪ੍ਰਮਾਤਮਾ ਮਿਹਰ ਰੱਖੇ, ਪਤਾ ਨਹੀਂ ਕਿੰਨੀ ਕੁ ਵਾਰ ਮੇਲ ਜੋਲ ਹੋਣਗੇ। ਨਾਲ ਮੇਰੇ ਬਾਈ ਗੁਰਜੀਤ ਸਿੰਘ ਬਰਾੜ ਖੜੇ ਨੇ, ਪਿੰਡ ਬਾਈ ਦੇ ਪੰਜ ਗਰਾਈਆਂ, ਬਾਈ ਵਰਗੇ ਦੋਨਾਂ ਪਿੰਡ ਪੰਜ ਗਰਾਈਆਂ ਤੇ ਬਾਈ ਗੁਰਜੀਤ ਸਿੰਘ ਸਮਰਾ ਦਾ ਪਿੰਡ ਭੰਗਾਲੀ ਖੁਰਦ ਆ। ਇਹ ਡਿਸਟ੍ਰਿਕਟ ਫਿਰੋਜ਼ਪੁਰ ਦਾ ਨਾ? ਡਿਸਟ੍ਰਿਕਟ ਫਿਰੋਜ਼ਪੁਰ ਦਾ ਪਿੰਡ ਹੈ ਨਾ। ਤੇ ਤਹਿਸੀਲ ਕਿਹੜੀ ਪੈ ਗਈ? ਅੱਛਾ, ਤਹਿਸੀਲ ਵੀ ਫਿਰੋਜ਼ਪੁਰ, ਤਲਵੰਡੀ ਭਾਈ ਦੇ ਨੇੜੇ ਹੈ ਨਾ? ਨੇੜੇ ਤਲਵੰਡੀ ਭਾਈ ਦੇ ਨੇੜੇ ਪੈ ਜਾਂਦਾਗਾ। ਤੇ ਬਾਈ ਨੂੰ 5210 2025 ਮਾਡਲ, 25 ਮਾਡਲ ਟਰੈਕਟਰ ਦਿੱਤਾ ਵੀਰੋ, 25 ਮਾਡਲ। ਐ ਮੰਨ ਲਓ ਏਜੰਸੀ ਨਾਲੋਂ ਐ ਮੰਨ ਲਓ 1.25 ਲੱਖ ਰੁਪਇਆ ਰੇਟ ਘੱਟ ਦਿੱਤਾ।